ਆਣਾ ਕਿਵੇਂ ਓ ਚੱਲਦੀ ਆ, ਚੱਲਦੀ ਤੇਰੀ।
ਲਿਆਓ। ਤੇਜੇ, ਹੈੱਡਫੋਨ ਕੋ ਤੂੜੀ ਚ ਲੱਭੇ, ਇਧਰ ਮੂੰਹ ਕਰ। ਹਾਂਜੀ ਮਿੱਤਰੋ, ਅੱਜ ਤੇਜਨ ਲੱਭੇ ਹੈੱਡਫੋਨ। ਤੇਜੇ ਚੱਲਦੇ ਓਏ?
ਹਾਂ, ਹੈੱਡਫੋਨ ਲੱਭੇ ਤੂੜੀ ਚੋਂ। ਬਈ ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ ਆ ਰਹੀ ਭਈਆ।
ਬਾਜ ਨਹੀਂ ਆ ਰਹੀ ਆ।
ਆਵੇ ਟਰਾਲੇ ਭਰ ਭਰ ਲਈ ਜਾਂਦੇ ਭਈਆ।
ਕਿੱਥੇ ਲੈ ਕੇ ਆਂਦੇ?
ਇਹ ਭਈਆ ਆਪ ਵੀ ਐਸੇ ਜਾਏਗੇ।
Okay okay.
ਆਵਾਜ਼ ਨਹੀਂ ਆ ਰਹੀ। ਏ ਸ਼ਿਕੋ ਆ ਕਾਲੇ ਫੜ ਓਏ।
ਦੇਖੇ ਹੈੱਡਫੋਨ ਲੈ ਚੱਲਾ ਏ। ਹੈੱਡਫੋਨ ਦਾ ਮੋੜ ਦੇ। ਲੈ ਮੀਂਹ ਆ ਜਾਣਾ।
ਲੈ ਜਾ, ਲੈ ਜਾ, ਇਹ ਕਰਨੇ ਲੈ ਜਾ।
ਉਹ ਉਹ ਛੱਕ ਮਾਰਦੀ, ਉਹ ਛੱਕ ਮਾਰਦੀ ਉਹਨਾਂ ਜਾ। ਲੈ ਜਾ ਇਹਨੂੰ, ਲੈ ਜਾ, ਇਹਦੇ ਕੰਮ ਆਏਗਾ, ਲਾ ਲੂਗਾ
ਪੱਠੇ ਸਵੇਰੇ ਵੱਢਣੇ ਹੁਣ। ਹਾਂ
ਟਰਾਲਾ ਤਾਂ ਅੰਦਰ ਲਾ ਦਾਂ, ਕੋਈ ਨਾ।
ਤਾਂ ਲੈ ਜਾ। ਤਾਂ ਹਾਂਜੀ ਬਈ, ਆਪਾਂ ਮੋਰਚਾ ਕਰ ਲਿਆ ਫਤਿਹ, ਜਾਣੀ ਕਿ ਟਰਾਲੇ ਲਏ ਆ ਭਰ ਤੂੜੀ ਦੇ। ਬੰਨਾ ਬੰਨਾ ਬੰਨਣ ਵਾਲਾ ਮੋਰਚਾ ਬਹੁਤ ਦੂਰ ਦੀ ਗੱਲ ਆ ਬਈ, ਪਾਣੀ ਬਹੁਤ ਜ਼ਿਆਦੇ ਆ ਤੇ ਲੋਕਾਂ ਦੇ ਉਧਰ ਪਸ਼ੂ ਬਹੁਤ ਭੁੱਖੇ ਮਰਦੇ ਪਏ ਆ। ਵੀਰ ਮਰਿਆ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਟਰਾਲੇ ਭਰ ਭਰ ਲਿਆਓ ਤੂੜੀ ਦੇ ਤੇ ਹਰਿਆਂ ਦੇ। ਵੀਰੇ ਲੰਗਰ ਤਾਂ ਬਹੁਤ ਲੋ- ਵੀਰਾਂ ਨੇ ਲਾ ਰੱਖੇ ਆ, ਉਹ ਆਂਦੇ ਬਈ ਸਾਨੂੰ ਲੰਗਰ ਪ੍ਰਸ਼ਾਦੇ ਦੀ ਉਨੀ ਲੋੜ ਨਹੀਂ, ਲੰਗਰ ਤਾਂ ਵਾਧੂ ਵੀਰੇ, ਵੀ ਸਾਨੂੰ ਤੂੜੀ ਵੱਧ ਤੋਂ ਵੱਧ ਲਿਆਓ ਜਿੰਨੀ ਲਿਆ ਸਕਦੇ ਆ। ਤੇ ਆਪਾਂ ਵੀਰੇ ਹੁਣ ਭਰ ਲਏ ਦੋ ਟਰਾਲੇ ਤੂੜੀ ਦੇ ਤੇ ਕੱਲ੍ਹ ਨੂੰ ਇੱਕ ਟਰਾਲਾ ਭਰਨਾ ਬਈ ਆਪਾਂ ਪੱਠਿਆਂ ਦਾ, ਵੱਢ ਕੇ ਕੁਤਰ ਕੇ ਟਰਾਲਾ ਫੁੱਲ ਭਰਾਂਗੇ। ਕਈ ਵੀਰ ਸਾਹਿਬ ਤੇ ਲਈ ਜਾਂਦੇ, ਚਲੋ ਆਪੋ ਆਪਣੀ ਸ਼ਰਧਾ ਬਈ, ਪਰ ਸਾਹਿਬ ਤੇ ਲਿਜਾਣ ਨਾਲੋਂ ਬਈ ਵਧੀਆ ਵਾ ਆਪਾਂ ਕੁਤਰ ਕੇ ਲਿਜਾਈਏ। ਵੀ ਦੋ ਟੋਕਰੇ ਆਪਾਂ ਤੂੜੀ ਦੇ ਦੇ ਦਈਏ, ਇੱਕ ਟੋਕਰਾ ਹਰਿਆਂ ਦਾ। ਤੇ ਬਾਕੀ ਉਹ ਖੜੇ ਸਾਡੇ ਚੋਬਰ ਆ, ਜਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ। ਤੇ ਚਲੋ ਫਿਰ ਖਿੱਚ ਲਓ ਕੰਮ, ਲਿਦੜਤੀ ਵਾਧੂ ਬਈ ਨਜ਼ਾਰਾ। ਉਹ ਵੇ ਤੂੰ ਨਾ ਪਰੇ ਧੌਣ ਜੀ ਬਣਾ ਲਈ, ਬਹੁਤ ਨੀਵਾਂ।
ਆਜੋ ਥੱਲੇ ਛੱਡ ਦੋ ਬਲੌਗ, ਆਜੋ।
ਬਸ ਠੀਕ ਆ। ਤੇ ਚਲੋ ਜੀ, ਮਿਲਦੇ ਆ ਜਲਦੀ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਸਾਰੇ ਭਰਾ ਜਰੂਰ ਹੈਲਪ ਕਰਿਓ। ਪਿੰਡ ਸਭਰਾਂ, ਜ਼ਿਲ੍ਹਾ ਫਿਰੋਜ਼ਪੁਰ ਤੇ ਪਿੰਡ ਇੱਕ ਕੁਤੁਬਦੀਨ ਤੇ ਫਤਿਹਾਬਾਦ ਲੋਕੇਸ਼ਨ ਆ ਬਈ ਇਹ। ਤੇ ਸਾਰੇ ਵੀਰ ਜਰੂਰ ਪਹੁੰਚੇ ਉੱਥੇ। ਤੇ ਆ ਮੋਡੀਫਾਈ ਝੋਟੇ ਹੀ ਜਾਣੇ ਆ, ਜਿਨ੍ਹਾਂ ਨੂੰ ਪੁਲਿਸ ਵਾਲਿਆਂ ਨੂੰ ਇਹ ਚੁੱਭਦੇ ਆ ਕਿ ਐਡੇ ਐਡੇ ਬੰਪਰ ਲਾਏ, ਐਡੇ ਐਡੇ ਡੈਕ ਲਾਏ ਤੇ ਵੱਡੇ ਟਾਇਰ ਪਾਏ, ਚੁੱਭਦੇ ਨਾ ਉਹਨਾਂ ਨੂੰ। ਹੁਣ ਇਹ ਉਹੀ ਝੋਟੇ ਜਾਣੇ ਤੇ ਉਹੀ ਪੁਲਿਸ ਵਾਲੇ ਆਪੋ ਆਪਣੇ ਲਿਆਉਣ ਖਾ ਟਰੈਕਟਰ, ਉਹ ਵੀ ਤਾਂ ਜ਼ਿਮੀਂਦਾਰ ਭਰਾ ਹੀ ਆ, ਉਹ ਲੈ ਕੇ ਆਉਣਾ ਹੁਣ ਆਪੋ ਆਪਣੇ ਟਰੈਕਟਰ ਉੱਥੇ। ਇਹੀ ਜਾਣੇ ਆ ਝੋਟੇ, ਦੇਖਿਓ ਹੁਣ ਮੋਡੀਫਾਈ ਝੋਟੇ।
ਥੋੜੀ ਹੋਰ ਪਾਲ ਕੇ ਚਾਰ ਪੰਡਾ।